ਬਿਲਕੁਲ ਸਹੀ ਕਿਹਾ ਵੀਰ ਨੇ, ਮਿਹਨਤ ਕਰਕੇ ਹੱਕ ਦਾ ਖਾ ਲਓ, ਕਦੇ ਨਾ ਖੁਰਦਾ ਹੈ। ਸੋ ਆ ਵੀਰ ਦੀ ਵੀਡੀਓ ਵੇਖਿਓ ਤੇ ਫੁੱਲ ਸਪੋਰਟ ਕਰਿਓ ਵੀਰ ਦੀ।
ਸਤਿ ਸ਼੍ਰੀ ਅਕਾਲ। ਪੰਜਾਬ 'ਚ ਨਸ਼ੇ ਵਾਲਿਆਂ ਦੇ ਘਰ ਟੁ- ਤੋੜੇ ਜਾ ਰਹੇ ਆ, ਜਿਹੜੇ ਨਸ਼ਾ ਵੇਚਦੇ ਸੀ, ਚਿੱਟਾ ਵੇਚਦੇ ਸੀ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ। ਚਾਰ ਕੁ ਲਾਈਨਾਂ ਲਿਖੀਆਂ ਨੇ, ਜੇ ਵਧੀਆ ਲੱਗੀਆਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਿੱਟਾ ਵੇਚ ਵੇਚ ਕੇ ਘਰ ਬਣਾਏ, ਹੁਣ ਉਹ ਘਰ ਟੁੱਟਦੇ ਆ। ਚਿੱਟਾ ਵੇਚ ਵੇਚ ਕੇ ਘਰ ਬਣਾਏ, ਹੁਣ ਉਹ ਘਰ ਟੁੱਟਦੇ ਆ। ਜਦ ਚਿੱਟੇ ਨਾਲ ਕਿਸੇ ਦਾ ਪੁੱਤ ਭਰਾ ਸੀ ਮਰਦਾ, ਤੁਹਾਨੂੰ ਸੀਹ ਨਾ ਆਈ। ਹੁਣ ਆਪਣੇ ਵਾਰੀ ਅੱਖਾਂ 'ਚੋਂ ਹੰਝੂ ਫੁੱਟਦੇ ਆ। ਇਹ ਮਾੜੇ ਕੰਮ ਦੇ ਮਾੜੇ ਨਤੀਜੇ, ਪੈਸਾ ਮੋਹ ਮਾਇਆ ਏ। ਮਿਹਨਤ ਕਰਕੇ ਘੱਟ ਖਾ ਲੋ, ਸੋਨੂੰ ਕਿੰਨੇ ਵਾਰ ਸਮਝਾਇਆ ਏ। ਮਿਹਨਤ ਕਰਕੇ ਹੱਕ ਦਾ ਖਾ ਲੋ, ਸੋਨੂੰ ਕਿੰਨੇ ਵਾਰ ਸਮਝਾਇਆ ਏ। ਸਤਿ ਸ਼੍ਰੀ ਅਕਾਲ, ਜੈ ਹਿੰਦ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਜੋ ਨਸ਼ੇ ਦੇ ਸੁਦਾਗਰ ਨੇ ਉਹਨਾਂ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ, thank you.
ਸੋ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀਰ ਜੀ, ਦੋ ਨੰਬਰ ਦਾ ਧੰਦਾ ਕਦੀ ਵੀ ਨਾ ਕਰੋ ਤੇ ਮਿਹਨਤ ਦੀ ਖਾ ਲਓ, ਪਰ ਥੋੜ੍ਹੀ ਖਾ ਲਓ। ਬਾਕੀ ਚਲੋ ਸਰਕਾਰ ਨੇ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਹੋ ਸਕਦਾ ਕਾਮਯਾਬ ਹੋ ਜੇ। ਬਾਕੀ ਚੰਗੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੇ ਵੀਰ। ਸੋ ਧੰਨਵਾਦ ਜੀ।